ਅਸੀਂ ਪੰਜਾਬੀ ਹਾਂ, ਅਸੀਂ ਅੰਗਰੇਜ਼ੀ ਨੂੰ ਤੋਤੇ ਵਾਂਗੂ ਬੋਲ ਲੈਂਦੇ ਹਾਂ, ਜਿਹਨੂੰ ਆਉਂਦੀ ਹੈ ਪੰਜਾਬੀ, ਅੰਗਰੇਜ਼ੀ ਵਧੀਆ ਬੋਲਦਾ, ਪਰ ਜਿਹੜਾ ਅੰਗਰੇਜ਼ ਹੈ ਉਹ ਪੰਜਾਬੀ ਬੋਲਣ 'ਚ ਅੜ ਜਾਂਦਾ ਉਹ।
ਅੜ ਜਾਂਦਾ।
ਕਈ ਲਫ਼ਜ਼ ਉਹਦੇ ਜੀਭ ਚੋਂ ਨਿਕਲਦੇ ਹੀ ਨਹੀਂ।
ਟੋਨਲ ਸਿਸਟਮ ਐਸਾ ਹੈ ਕਿ ਇਹ ਦੁਨੀਆ ਦੀ ਹਰੇਕ ਭਾਸ਼ਾ ਦਾ ਉਚਾਰਨ ਕਰ ਸਕਦਾ ਹੈ। ਯੂਰਪ ਦੀਆਂ ਭਾਸ਼ਾਵਾਂ ਦਾ ਟੋਨਲ ਸਿਸਟਮ ਐਸਾ ਹੈ ਕਿ ਉਹਨਾਂ ਤੋਂ ਪੰਜਾਬੀ ਦਾ, ਹਿੰਦੀ ਦਾ, ਸੰਸਕ੍ਰਿਤ ਦਾ, ਬੰਗਾਲੀ ਦਾ, ਬਿਹਾਰੀ ਦਾ, ਸਿੰਧੀ ਦਾ ਉਹਨਾਂ ਤੋਂ ਉਚਾਰਨ ਨਹੀਂ ਹੁੰਦਾ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਜਿਹੜਾ ਗ੍ਰੰਥ ਲਿਖਿਆ ਹੋਇਆ, ਉਹਨਾਂ ਦੇ ਵਿੱਚ ਗੱਲ ਕੀਤੀ ਹੈ ਕਿ ਲੜਾਈ ਹੋ ਰਹੀ ਹੈ, ਯੁੱਧ ਹੋ ਰਿਹਾ ਹੈ, ਉਹਦਾ ਉਹਨਾਂ ਨੇ ਇੱਕ ਵਰਣਨ ਕੀਤਾ ਹੈ, ਝਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ ਕਾਗੜਦੰਗ ਕਾਤੀ ਮਹਾ ਗੱਜ ਗਾਜੇ।
ਜੀ।
ਇਹ ਲਫ਼ਜ਼ ਕਹਿੰਦੇ ਜਦੋਂ ਇੱਕ ਤਲਵਾਰ ਦੂਜੀ ਨਾਲ ਟਕਰਾਂਦੀ ਹੈ, ਉਹਦੀ ਆਵਾਜ਼ ਕਿਹੋ ਜਿਹੀ ਨਿਕਲਦੀ ਹੈ, ਉਹ ਆਵਾਜ਼ ਨੂੰ ਕਿਸੇ ਹੋਰ ਭਾਸ਼ਾ 'ਚ ਵਰਣਨ ਕੀਤਾ ਹੀ ਨਹੀਂ ਜਾ ਸਕਦਾ।
ਹਾਂ, ਠੀਕ ਹੈ।
ਪੰਜਾਬੀ ਦੇ ਵਿੱਚ ਉਹਨਾਂ ਨੇ ਗੁਰਮੁਖੀ ਭਾਸ਼ਾ 'ਚ ਉਸ ਚੀਜ਼ ਨੂੰ ਵਰਣਨ ਕੀਤਾ।
ਕਾਰਨ ਇਹ ਹੈ ਕਿ ਭਾਸ਼ਾ ਨੂੰ ਅਸੀਂ ਲਾਗੂ ਨਾ ਕਰ ਸਕੇ। ਜਦੋਂ ਦੇਸ਼ ਆਜ਼ਾਦ ਹੋਇਆ, ਦੂਜੇ ਸੂਬੇ ਭਾਸ਼ਾ ਦੇ ਆਧਾਰ ਤੇ ਬਣ ਗਏ, ਪੰਜਾਬੀ ਬਣਿਆ ਨਾ। ਵੱਡਾ ਕਾਰਨ ਇਹ ਹੋਇਆ ਕਿ ਪੰਜਾਬੀ ਦੁਨੀਆ ਦੀ 10ਵੀਂ ਵੱਡੀ ਭਾਸ਼ਾ, ਪਰ ਇਹ ਹਿੰਦੂ, ਸਿੱਖ, ਮੁਸਲਮਾਨ ਦੇ ਵਿੱਚ ਵੰਡਤੀ। ਮੁਸਲਮਾਨ ਵੀ ਕਹਿੰਦਾ ਮੇਰੀ ਪੰਜਾਬੀ ਨਹੀਂ, ਉਰਦੂ ਬੋਲਦਾ, ਜਦੋਂ ਕਿ ਉਰਦੂ ਪਾਕਿਸਤਾਨ ਦੀ ਭਾਸ਼ਾ ਹੀ ਨਹੀਂ। ਘੱਟੋ ਘੱਟ ਪਾਕਿਸਤਾਨ ਦੇ ਵਿੱਚ 10.5 ਕਰੋੜ ਲੋਕ ਪੰਜਾਬੀ ਬੋਲਦੇ ਨੇ ਤੇ ਭਾਸ਼ਾ ਲਿਖਾਉਂਦੇ ਉਰਦੂ। ਪਸ਼ਤੋ ਆ ਜਿਹੜੇ ਆਪਦੀ ਭਾਸ਼ਾ ਪਸ਼ਤੋ ਲਿਖਾਉਂਦੇ ਆ, ਉਹ 2.5 ਕਰੋੜ ਵੀ ਨਹੀਂ ਹੋਣਾ। ਕਦੇ ਨਹੀਂ ਕਹਿੰਦੇ ਵੀ ਅਸੀਂ ਉਰਦੂ ਹਾਂ, ਉਹ ਕਦੇ ਨਹੀਂ ਕਹਿੰਦੇ ਇਸਲਾਮ ਨੂੰ ਸਾਡੀ ਭਾਸ਼ਾ ਕਰਕੇ ਖਤਰਾ ਹੈ। ਇਹ ਸਿਰਫ ਪੰਜਾਬ ਦੀ ਧਰਤੀ ਹੈ ਜਿੱਥੇ ਜਾਂ ਤਾਂ ਸਿੱਖ ਨੂੰ ਖਤਰਾ ਜਾਂ ਹਿੰਦੂ ਨੂੰ ਖਤਰਾ ਜਾਂ ਇਸਲਾਮ ਨੂੰ ਖਤਰਾ। ਇਹ ਅਜੇ ਤੱਕ ਇਹਨਾਂ ਖਤਰਿਆਂ ਤੋਂ ਬਾਹਰ ਨਹੀਂ ਹੈ ਕਿ ਸਹੀ ਅਰਥਾਂ 'ਚ ਪੰਜਾਬੀ ਨਹੀਂ ਬਣ ਸਕੇ। ਇਹਨਾਂ ਨੂੰ ਬਾਰ-ਬਾਰ ਵੰਡਿਆ ਗਿਆ, ਬਾਰ-ਬਾਰ ਡੰਡਿਆ ਗਿਆ, ਬਾਰ-ਬਾਰ ਭੰਡਿਆ ਗਿਆ ਤੇ ਬਾਰ-ਬਾਰ ਖੰਡਿਆ ਗਿਆ। 1947 ਦਾ ਕਿੱਡਾ ਵੱਡਾ ਘੱਲੂਘਾਰਾ ਹੋਇਆ ਸੀ, 10 ਲੱਖ ਬੰਦਾ ਮਰ ਗਿਆ ਸੀ। ਇੰਗਲੈਂਡ ਦਾ ਤਾਂ ਮਰਿਆ ਨਹੀਂ ਕਦੇ। ਦੇਸ਼ ਆਜ਼ਾਦ ਹੁੰਦਾ, ਜਦੋਂ ਆਜ਼ਾਦ ਹੁੰਦਾ, ਜੀਤੋਂ ਆਜ਼ਾਦ ਹੁੰਦਾ, ਲੋਕੀ ਉਹਨੂੰ ਮਾਰ ਦਿੰਦੇ ਨਾ ਵੀ ਇਹਨੇ ਸਾਡੇ ਤੇ ਰਾਜ ਕੀਤਾ। ਉਹਦਾ ਤਾਂ ਨਹੀਂ ਮਰਿਆ ਕੁੱਤਾ। ਪੰਜਾਬ ਦੇ ਲੋਕ ਬਿਨਾਂ ਗੱਲ ਤੋਂ 15 ਅਗਸਤ 1947 ਨੂੰ ਉਹਦੇ ਇੱਕ ਭਾਦੋਂ ਜੁਮੇ ਦਾ ਦਿਨ ਸੀ, ਸਵੇਰੇ ਤੜਕੇ ਉੱਠੇ ਤੇ ਵੱਢਤੇ। ਭਾਸ਼ਾਈ ਤੌਰ ਤੇ ਸੱਭਿਆਚਾਰਕ ਅਹਿਸਾਸ ਸਾਡੇ 'ਚ ਹੈ ਹੀ ਨਹੀਂ। ਹਾਂ, ਠੀਕ ਆ, ਮੁੱਛਾਂ ਨੂੰ ਤਾਂ ਦੇਈ ਜਾਂਦੇ ਆ, ਬਹਾਦਰ ਵੀ ਅਸੀਂ ਬਹੁਤ ਹਾਂ। ਇੱਕ ਫਿਰਕਾ ਕਹਿੰਦਾ ਵੀ ਅਸੀਂ ਦਲੇਰ ਬਹੁਤ ਹਾਂ, ਇੱਕ ਫਿਰਕਾ ਪੰਜਾਬ 'ਚ ਇਹ ਕਹਿੰਦਾ ਕਿ ਅਸੀਂ ਸਿਆਣੇ ਬਹੁਤ ਹਾਂ, ਇੱਕ ਫਿਰਕਾ ਇਹ ਕਹਿੰਦਾ ਵੀ ਅਸੀਂ ਇਸ ਖਿੱਤੇ ਤੇ ਪਿਛਲੇ 700 ਵਰ੍ਹੇ ਤੋਂ ਰਾਜ ਕੀਤਾ ਹੈ। ਹਾਲਾਂ ਰਾਜ ਇੰਨਾ ਨਹੀਂ ਕੀਤਾ, ਆਪਣਾ ਆਪਣਾ ਕਹਾਣੀ ਕੀਤਾ। ਅੰਗਰੇਜ਼ ਦੀ ਤਿੰਨ ਤਿੰਨ ਪੈਸਿਆਂ ਦੀ ਕੰਪਨੀ ਤੋਂ ਆਪਦੇ ਬੰਦਿਆਂ ਨੇ ਪੈਸੇ ਦੇ ਕੇ ਤੇ ਫੌਜੀ ਦੇ ਕੇ ਆਪਣੇ ਆਪ ਨੂੰ ਹਰਾਇਆ ਇਹਨਾਂ ਹੀ ਲੋਕਾਂ ਨੇ। ਇਸ ਕਰਕੇ ਥੋੜੀ ਭਾਸ਼ਾ ਦਾ ਜਿਹੜਾ ਨਿਘਾਰ ਇਹਨਾਂ ਲੋਕਾਂ ਕਰਕੇ ਆਇਆ।
ਬਾਬੇ ਨਾਨਕ ਨੇ ਕੀ ਕਿਹਾ ਸੀ ਵੀ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਉਦੋਂ ਮੀਆਂ ਮੀਆਂ ਕਰਦੇ ਸੀ ਤੇ ਹੁਣ ਕੀ ਕਰਦੇ ਆ? ਸਰ, ਸਰ, ਹਜ਼ੂਰ, ਮੀ ਲਾਰਡ, your honour. ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਲੈ ਲਈ। ਜਿਹੜਾ ਇਹ ਬੋਲਦਾ ਸੀ ਇਹ ਬੰਦਾ ਬੜਾ ਵਿਦਵਾਨ ਹੈ, ਇਹ ਹੁਣ ਮਾਡਰਨ ਹੋ ਗਿਆ। ਸ਼ੁਕਰ ਹੈ ਗੁਲਾਮੀ ਨੂੰ ਮਾਡਰਨ ਕਹਿਤਾ। ਗੁਲਾਮੀ ਵੀ ਇਹਨਾਂ ਦੀ ਮਾਡਰਨ, ਬੇਹਯਾਈ ਵੀ ਮਾਡਰਨ ਹੈ, ਆਤਮਾ ਮਰ ਜਾਵੇ ਉਹ ਵੀ ਮਾਡਰਨ ਹੋ ਕਹਿੰਦੇ ਆ, ਸਾਰਾ ਕੁਝ ਟੋਲਰੇਟ ਕਰ ਲੈਂਦੇ ਆ।
ਕਹਿੰਦੇ ਪੰਜਾਬੀ ਭਾਸ਼ਾ ਦੇ ਜਿਹੜੇ ਅੱਖਰ ਨੇ ਜਾਂ ਲਫ਼ਜ਼ ਨੇ ਜਿਹੜੇ, ਉਹਦੇ ਜਿਹੜੀਆਂ ਆਵਾਜ਼ਾਂ ਨੇ, ਉਹ ਕਿਸੇ ਹੋਰ ਭਾਸ਼ਾ ਦੇ ਵਿੱਚ ਨਹੀਂ ਹੈਗੀਆਂ ਇੰਨੀਆਂ ਜਿੰਨੀਆਂ ਕਿ ਪੰਜਾਬੀ ਦੇ ਵਿੱਚ ਨੇ। ਇੱਕ ਜੇ ਆਪਾਂ ਰੈਫਰੈਂਸ ਦੇ ਤੌਰ ਤੇ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਜਿਹੜਾ ਗ੍ਰੰਥ ਲਿਖਿਆ ਹੋਇਆ, ਉਹਨਾਂ ਦੇ ਵਿੱਚ ਜਿਹੜਾ ਇੱਕ ਗੱਲ ਕੀਤੀ ਹੈ ਕਿ ਲੜਾਈ ਹੋ ਰਹੀ ਹੈ, ਯੁੱਧ ਹੋ ਰਿਹਾ ਹੈ, ਉਹਦਾ ਉਹਨਾਂ ਨੇ ਇੱਕ ਵਰਣਨ ਕੀਤਾ ਹੈ, ਝਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ ਕਾਗੜਦੰਗ ਕਾਤੀ ਮਹਾ ਗੱਜ ਗਾਜੇ।
ਜੀ।
ਇਹ ਲਫ਼ਜ਼ ਕਹਿੰਦੇ ਜਦੋਂ ਇੱਕ ਤਲਵਾਰ ਦੂਜੀ ਨਾਲ ਟਕਰਾਂਦੀ ਹੈ, ਉਹਦੀ ਆਵਾਜ਼ ਕਿਹੋ ਜਿਹੀ ਨਿਕਲਦੀ ਹੈ, ਉਹ ਆਵਾਜ਼ ਨੂੰ ਕਿਸੇ ਹੋਰ ਭਾਸ਼ਾ 'ਚ ਵਰਣਨ ਕੀਤਾ ਹੀ ਨਹੀਂ ਜਾ ਸਕਦਾ।
ਹਾਂ, ਠੀਕ ਹੈ।
ਪੰਜਾਬੀ ਦੇ ਵਿੱਚ ਉਹਨਾਂ ਨੇ ਗੁਰਮੁਖੀ ਭਾਸ਼ਾ 'ਚ ਉਸ ਚੀਜ਼ ਨੂੰ ਵਰਣਨ ਕੀਤਾ, ਕਿਉਂਕਿ ਜੇ ਇਹੀ ਗੱਲ ਕਰੀਏ ਆਪਾਂ ਪੰਜਾਬੀ ਦੀ, ਅਸੀਂ ਪੰਜਾਬੀ ਹਾਂ, ਅਸੀਂ ਅੰਗਰੇਜ਼ੀ ਨੂੰ ਤੋਤੇ ਵਾਂਗੂ ਬੋਲ ਲੈਂਦੇ ਆ, ਜਿਹਨੂੰ ਆਉਂਦੀ ਹੈ ਪੰਜਾਬੀ, ਅੰਗਰੇਜ਼ੀ ਵਧੀਆ ਬੋਲਦਾ, ਪਰ ਜਿਹੜਾ ਅੰਗਰੇਜ਼ ਹੈ ਉਹ ਪੰਜਾਬੀ ਬੋਲਣ 'ਚ ਅੜ ਜਾਂਦਾ ਉਹ।
ਅੜ ਜਾਂਦਾ।
ਕਈ ਲਫ਼ਜ਼ ਉਹਦੇ ਜੀਭ ਚੋਂ ਨਿਕਲਦੇ ਹੀ ਨਹੀਂ, ਉਹਨਾਂ ਨੂੰ ਉਹ ਚੀਜ਼ ਦੀ ਉਹ ਪ੍ਰੈਕਟਿਸ ਹੀ ਨਹੀਂ ਹੈ ਉਸ ਚੀਜ਼ ਦੀ।
ਨਹੀਂ, ਉਹ ਇਸ ਤਰ੍ਹਾਂ ਵੇਲੇ ਵੀ ਆਪਣੇ ਇਲਾਕੇ ਦਾ ਜਿਹੜਾ ਟੋਨਲ ਸਿਸਟਮ ਹੈ ਨਾ, ਪੰਜਾਬ ਦੇ ਲੋਕਾਂ ਦਾ ਟੋਨਲ ਸਿਸਟਮ ਹੈ ਜੇ ਦੁਨੀਆ ਦੀ ਹਰੇਕ ਭਾਸ਼ਾ ਦਾ ਉਚਾਰਨ ਕਰ ਸਕਦੇ ਆ।
ਤੇ ਇਹ ਮੇਰੇ ਖਿਆਲ ਨਾਲ ਜੇ ਬੰਦਾ ਸ਼ੁਰੂ ਤੋਂ ਪੰਜਾਬੀ ਬੋਲਦਾ ਹੋਊਗਾ ਤਾਂ ਹੀ ਬਣੂਗਾ ਇਦਾਂ ਦਾ।
ਕੁਛ, ਕਿਉਂਕਿ ਟੋਨਲ ਸਿਸਟਮ ਹੈ ਨਾ, ਟੋਨਲ ਸਿਸਟਮ ਐਸਾ ਹੈ ਕਿ ਇਹ ਦੁਨੀਆ ਦੀ ਹਰੇਕ ਭਾਸ਼ਾ ਦਾ ਉਚਾਰਨ ਕਰ ਸਕਦਾ ਹੈ। ਯੂਰਪ ਦੀਆਂ ਭਾਸ਼ਾਵਾਂ ਦਾ ਟੋਨਲ ਸਿਸਟਮ ਐਸਾ ਹੈ ਕਿ ਉਹਨਾਂ ਤੋਂ ਪੰਜਾਬੀ ਦਾ, ਹਿੰਦੀ ਦਾ, ਸੰਸਕ੍ਰਿਤ ਦਾ, ਬੰਗਾਲੀ ਦਾ, ਬਿਹਾਰੀ ਦਾ, ਸਿੰਧੀ ਦਾ ਉਹਨਾਂ ਤੋਂ ਉਚਾਰਨ ਨਹੀਂ ਹੁੰਦਾ। ਉਹ ਉਹਨਾਂ ਦੇ ਸੰਘ 'ਚ ਹਵਾ ਨਾ ਐ ਨਿਕਲਦੀ ਜਿਵੇਂ ਘੂਗੜੇ 'ਚ ਹਵਾ ਆਪਣੇ ਫੂਕ ਮਾਰੀ ਹੁੰਦੀ ਹੈ। ਹੈਂ, ਇਸ ਕਰਕੇ ਇਹ ਇੱਕ ਆਪੋ ਆਪਣੇ 'ਚ ਇੱਕ ਵੱਖਰੀ ਵਿਲੱਖਣ ਚੀਜ਼ ਹੈ।
ਤੇ ਇਹ ਫਿਰ ਨੌਜਵਾਨਾਂ ਨੂੰ ਜਾਣਨਾ ਚਾਹੀਦਾ ਨਾ ਇਸ ਬਾਰੇ।
ਨੌਜਵਾਨਾਂ ਨੂੰ ਦੱਸਿਆ ਨਹੀਂ ਨਾ ਗਿਆ। ਜਦੋਂ ਦੱਸੋਗੇ, ਕਾਰਨ ਇਹ ਹੈ ਕਿ ਭਾਸ਼ਾ ਨੂੰ ਅਸੀਂ ਲਾਗੂ ਨਾ ਕਰ ਸਕੇ। ਜਦੋਂ ਦੇਸ਼ ਆਜ਼ਾਦ ਹੋਇਆ, ਦੂਜੇ ਸੂਬੇ ਭਾਸ਼ਾ ਦੇ ਆਧਾਰ ਤੇ ਬਣ ਗਏ, ਪੰਜਾਬੀ ਬਣਿਆ ਨਾ। ਵੱਡਾ ਕਾਰਨ ਇਹ ਹੋਇਆ ਕਿ ਪੰਜਾਬੀ ਦੁਨੀਆ ਦੀ 10ਵੀਂ ਵੱਡੀ ਭਾਸ਼ਾ, ਪਰ ਇਹ ਹਿੰਦੂ, ਸਿੱਖ, ਮੁਸਲਮਾਨ ਤੇ ਹਿੰਦੂ, ਸਿੱਖ ਤੇ ਮੁਸਲਮਾਨ ਦੇ ਵਿੱਚ ਵੰਡਤੀ, ਜਿਹਦੇ ਵਿੱਚ ਮੁਸਲਮਾਨ 56% ਹੈ, ਹਿੰਦੂ 33% ਹੈ, ਸਿੱਖ 11% ਹੈ। ਮੁਸਲਮਾਨ ਵੀ ਕਹਿੰਦਾ ਮੇਰੀ ਪੰਜਾਬੀ ਨਹੀਂ, ਉਰਦੂ ਬੋਲਦਾ, ਜਦੋਂ ਕਿ ਉਰਦੂ ਪਾਕਿਸਤਾਨ ਦੀ ਭਾਸ਼ਾ ਹੀ ਨਹੀਂ। ਦੇਖੋ ਤਮਾਸ਼ਾ, ਘੱਟੋ ਘੱਟ ਪਾਕਿਸਤਾਨ ਦੇ ਵਿੱਚ 10.5 ਕਰੋੜ ਲੋਕ ਪੰਜਾਬੀ ਬੋਲਦੇ ਨੇ ਤੇ ਭਾਸ਼ਾ ਲਿਖਾਉਂਦੇ ਉਰਦੂ।
ਅੱਛਾ।
ਠੀਕ ਹੈ, ਪਰ ਸਿੰਧੀ ਨੂੰ ਸਿੰਧੀ ਵਾਲੇ ਸਿੰਧੀ ਲਿਖਾਉਂਦੇ ਆ, ਉਹ ਨਹੀਂ ਕਹਿੰਦੇ ਸਾਡੀ ਉਰਦੂ ਆ। ਨਾਲੇ ਉਹ ਵਿਚਾਰੇ 4 ਕਰੋੜ ਵੀ ਨਹੀਂ ਆਣਾ, ਪਸ਼ਤੋ ਆ ਜਿਹੜੇ ਆਪਦੀ ਭਾਸ਼ਾ ਪਸ਼ਤੋ ਲਿਖਾਉਂਦੇ ਆ, ਉਹ 2.5 ਕਰੋੜ ਵੀ ਨਹੀਂ ਹੋਣਾ। ਕਦੇ ਨਹੀਂ ਕਹਿੰਦੇ ਵੀ ਅਸੀਂ ਉਰਦੂ ਆ, ਉਹ ਕਦੇ ਨਹੀਂ ਕਹਿੰਦੇ ਇਸਲਾਮ ਨੂੰ ਸਾਡੀ ਭਾਸ਼ਾ ਕਰਕੇ ਖਤਰਾ ਹੈ। ਇਹ ਸਿਰਫ ਪੰਜਾਬ ਦੀ ਧਰਤੀ ਹੈ ਜਿੱਥੇ ਜਾਂ ਤਾਂ ਸਿੱਖ ਨੂੰ ਖਤਰਾ ਜਾਂ ਹਿੰਦੂ ਨੂੰ ਖਤਰਾ ਜਾਂ ਇਸਲਾਮ ਨੂੰ ਖਤਰਾ। ਇਹ ਅਜੇ ਤੱਕ ਇਹਨਾਂ ਖਤਰਿਆਂ ਤੋਂ ਬਾਹਰ ਨਹੀਂ ਹੈ ਕਿ ਸਹੀ ਅਰਥਾਂ 'ਚ ਪੰਜਾਬੀ ਨਹੀਂ ਬਣ ਸਕੇ। ਇਹਨਾਂ ਨੂੰ ਬਾਰ-ਬਾਰ ਵੰਡਿਆ ਗਿਆ, ਬਾਰ-ਬਾਰ ਡੰਡਿਆ ਗਿਆ, ਬਾਰ-ਬਾਰ ਭੰਡਿਆ ਗਿਆ ਤੇ ਬਾਰ-ਬਾਰ ਖੰਡਿਆ ਗਿਆ। ਤੇ ਜੋ ਮਰਜ਼ੀ ਕਰੀ ਜਾਣੇ ਨੇ। 1947 ਦਾ ਕਿੱਡਾ ਵੱਡਾ ਘੱਲੂਘਾਰਾ ਹੋਇਆ ਸੀ, 10 ਲੱਖ ਬੰਦਾ ਮਰ ਗਿਆ ਸੀ।
ਹੂੰ
ਇੰਗਲੈਂਡ ਦਾ ਤਾਂ ਮਰਿਆ ਨਹੀਂ ਕਦੇ। ਦੇਸ਼ ਆਜ਼ਾਦ ਹੁੰਦਾ, ਜਦੋਂ ਆਜ਼ਾਦ ਹੁੰਦਾ, ਜੀਤੋਂ ਆਜ਼ਾਦ ਹੁੰਦਾ, ਲੋਕੀ ਉਹਨੂੰ ਮਾਰ ਦਿੰਦੇ ਨਾ ਵੀ ਇਹਨੇ ਸਾਡੇ ਤੇ ਰਾਜ ਕੀਤਾ। ਉਹਦਾ ਤਾਂ ਨਹੀਂ ਮਰਿਆ ਕੁੱਤਾ, ਜਿਹੜਾ ਕੋਈ ਲੰਡਰ ਜਾਂ ਕੁੱਤਾ ਪਾਲ ਰੱਖਿਆ ਸੀ। ਤੇ ਪੰਜਾਬ ਦੇ ਲੋਕ ਬਿਨਾਂ ਗੱਲ ਤੋਂ 15 ਅਗਸਤ 1947 ਨੂੰ ਉਹਦੇ ਇੱਕ ਭਾਦੋਂ ਜੁਮੇ ਦਾ ਦਿਨ ਸੀ, ਸਵੇਰੇ ਤੜਕੇ ਉੱਠੇ ਤੇ ਵੱਢਤੇ। ਇਹ ਚੇਤਨਾ ਨਹੀਂ ਸੀ। ਜੇ ਪੰਜਾਬੀ ਦੀ ਚੇਤਨਾ ਵੱਡੀ ਹੋਊ, ਜਿਵੇਂ ਬੰਗਾਲੀਆਂ ਦੀ ਚੇਤਨਾ ਹੈ, ਜਿਸ ਤਰ੍ਹਾਂ ਮਦਰਾਸੀਆਂ ਦੀ ਚੇਤਨਾ ਹੈ, ਇੱਥੋਂ ਤੱਕ ਗੁਜਰਾਤੀਆਂ ਦੀ ਚੇਤਨਾ ਹੈ। ਤੁਸੀਂ ਐਂ ਕਰੋ, ਗੁਜਰਾਤੀ ਦੇ ਉੱਤੇ ਹਿੰਦੀ ਲਿਖਵਾ ਦਿਓ, ਉਹਨਾਂ ਨੂੰ ਭਾਸ਼ਾਈ ਤੌਰ ਤੇ ਸੱਭਿਆਚਾਰਕ ਦਾ, ਭਾਸ਼ਾਈ ਤੌਰ ਤੇ ਸੱਭਿਆਚਾਰਕ ਅਹਿਸਾਸ ਸਾਡੇ 'ਚ ਹੈ ਹੀ ਨਹੀਂ। ਹਾਂ ਠੀਕ ਆ, ਮੁੱਛਾਂ ਨੂੰ ਤਾਂ ਦੇਈ ਜਾਂਦੇ ਆ, ਬਹਾਦਰ ਵੀ ਅਸੀਂ ਬਹੁਤ ਹਾਂ। ਇੱਕ ਫਿਰਕਾ ਕਹਿੰਦਾ ਵੀ ਅਸੀਂ ਦਲੇਰ ਬਹੁਤ ਹਾਂ, ਜਦੋਂ ਇੰਨੇ ਦਲੇਰ ਨਹੀਂ। ਇੱਕ ਫਿਰਕਾ ਪੰਜਾਬ 'ਚ ਇਹ ਕਹਿੰਦਾ ਕਿ ਅਸੀਂ ਸਿਆਣੇ ਬਹੁਤ ਹਾਂ, ਇੰਨੇ ਸਿਆਣੇ ਵੀ ਨਹੀਂ ਹਨ। ਠੀਕ ਹੈ। ਇੱਕ ਫਿਰਕਾ ਇਹ ਕਹਿੰਦਾ ਵੀ ਅਸੀਂ ਇਸ ਖਿੱਤੇ ਤੇ ਪਿਛਲੇ 700 ਵਰ੍ਹੇ ਤੋਂ ਰਾਜ ਕੀਤਾ ਹੈ। ਹਾਲਾਂ ਰਾਜ ਇੰਨਾ ਨਹੀਂ ਕੀਤਾ, ਆਪਣਾ ਆਪਣਾ ਕਹਾਣੀ ਕੀਤਾ।
ਬਿਲਕੁਲ ਬਿਲਕੁਲ।
ਠੀਕ ਹੈ ਨਾ। ਤਿੰਨ ਪੈਸਿਆਂ ਦੀ ਅੰਗਰੇਜ਼ ਦੀ ਕੰਪਨੀ ਤੋਂ, ਅੰਗਰੇਜ਼ ਦੀ ਤਿੰਨ ਤਿੰਨ ਪੈਸਿਆਂ ਦੀ ਕੰਪਨੀ ਤੋਂ ਆਪਦੇ ਬੰਦਿਆਂ ਨੇ ਪੈਸੇ ਦੇ ਕੇ ਤੇ ਫੌਜੀ ਦੇ ਕੇ ਆਪਣੇ ਆਪ ਨੂੰ ਹਰਾਇਆ ਇਹਨਾਂ ਹੀ ਲੋਕਾਂ ਨੇ। ਇਸ ਕਰਕੇ ਥੋੜੀ ਭਾਸ਼ਾ ਦਾ ਜਿਹੜਾ ਨਿਘਾਰ ਇਹਨਾਂ ਲੋਕਾਂ ਕਰਕੇ ਆਇਆ। ਬਾਬੇ ਨਾਨਕ ਨੇ ਕੀ ਕਿਹਾ ਸੀ ਵੀ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਉਦੋਂ ਮੀਆਂ ਮੀਆਂ ਕਰਦੇ ਸੀ ਤੇ ਹੁਣ ਕੀ ਕਰਦੇ ਆ? ਸਰ, ਸਰ, ਹਜ਼ੂਰ, ਮੀ ਲਾਰਡ, your honour. ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਲੈ ਲਈ। ਜਿਹੜਾ ਇਹ ਬੋਲਦਾ ਸੀ ਇਹ ਬੰਦਾ ਬੜਾ ਵਿਦਵਾਨ ਹੈ, ਇਹ ਹੁਣ ਮਾਡਰਨ ਹੋ ਗਿਆ। ਸ਼ੁਕਰ ਹੈ ਗੁਲਾਮੀ ਨੂੰ ਮਾਡਰਨ ਕਹਿਤਾ। ਗੁਲਾਮੀ ਵੀ ਇਹਨਾਂ ਦੀ ਮਾਡਰਨ, ਬੇਹਯਾਈ ਵੀ ਮਾਡਰਨ ਹੈ, ਆਤਮਾ ਮਰ ਜਾਵੇ ਉਹ ਵੀ ਮਾਡਰਨ ਹੋ ਜਾਂਦੇ ਆ। ਸਾਰਾ ਕੁਝ ਟੋਲਰੇਟ ਕਰ ਲੈਂਦੇ ਆ। ਆਪ ਡੱਕਾ ਤੋੜਨਾ ਨਹੀਂ, ਚਿੰਤਨ ਕਰਨਾ ਨਹੀਂ, ਗਰੀਬ ਨੂੰ ਲੁੱਟਣਾ ਤੇ ਕੁੱਟਣਾ। ਜਿਹੜਾ ਇਸ ਧਰਤੀ ਦਾ ਕਿਰਤੀ ਹੈ ਉਹਨੂੰ ਅੰਗਰੇਜ਼ੀ ਬੋਲਣ ਵਾਲਾ ਨੇ, ਉਦੋਂ ਪਹਿਲਾਂ ਉਰਦੂ ਤੇ ਫਾਰਸੀ ਬੋਲਣ ਵਾਲਾ ਨੇ, ਉਸ ਤੋਂ ਪਹਿਲਾਂ ਸੰਸਕ੍ਰਿਤ ਬੋਲਣ ਵਾਲਾ ਨੇ, ਰਾਜ ਕਰਦਾ ਸ਼੍ਰੇਣੀ ਨੇ ਉਹਨਾਂ ਨੂੰ ਲੁੱਟਿਆ ਤੇ ਕੁੱਟਿਆ, ਜਿਹਦੇ ਕਰਕੇ ਹਿੰਦੁਸਤਾਨ ਸੋਨੇ ਦੀ ਚਿੜੀ ਹੁੰਦਾ ਸੀ।
ਲੁਟੇਰੇ ਕਰਕੇ ਹਿੰਦੁਸਤਾਨ ਸੋਨੇ ਦੀ ਚਿੜੀ ਅੰਗਰੇਜ਼ੀ ਕਰਕੇ ਨਹੀਂ ਸੀ, ਨਾ ਅਰਬੀ ਫਾਰਸੀ ਕਰਕੇ ਸੀ, ਨਾ ਸੰਸਕ੍ਰਿਤ ਕਰਕੇ ਸੀ, ਇੱਥੋਂ ਦੇ ਕਿਰਤੀ ਕਾਮੇ ਤੇ ਕਾਰੀਗਰ ਲੋਕਾਂ ਦੀ ਕਮਾਈ ਕਰਕੇ ਸੀਗਾ। ਉਹਨਾਂ ਲੋਕਾਂ ਦੀ ਭਾਸ਼ਾ ਵੱਡੀ ਹੁੰਦੀ ਆ। ਦਰਬਾਰ ਦੀ ਭਾਸ਼ਾ ਜਿਹੜੀ ਸਿਰਫ ਲਬੋਂ ਕੋਈ ਬਾਤ ਆ ਜਾਏ ਹੈ, ਜ਼ੁਲਫੋਂ ਕੀ ਛਾਏ ਮੇਂ ਬੈਠ ਜਾਏ। ਜਿਹੜੇ ਬੰਦੇ ਲਬਾਂ ਦੇ ਨਾਲ ਲਬ ਲਾਉਣਾ ਚਾਹੁੰਦੇ ਆ, ਜ਼ੁਲਫ ਦੀ ਛਾਂ ਵਿੱਚ ਬਹਿਣਾ ਚਾਹੁੰਦੇ ਆ, ਮਸ਼ੂਕ ਦੀ ਆਗੋਸ਼ ਵਿੱਚ ਬਹਿਣਾ ਚਾਹੁੰਦੇ ਆ, ਬੁੱਕਲ 'ਚ, ਉਹਨਾਂ ਨੇ ਤਰੱਕੀ ਮਾਂ ਦਾ ਸਿਰ ਕਰਨ ਦੇਣੀ ਆ। ਇਹ ਸਾਰੇ ਉਹ ਨੇ ਜਿਹੜੇ ਆਪਣੇ ਆਪ ਨੂੰ ਐਡਵਾਂਸ ਕਹਾਉਣ ਦੇ ਦਰਬਾਰ ਦੇ ਕੂਕਰ। ਮੈਂ ਪੰਜਾਬੀ ਵਿੱਚ ਅਕਸਰ ਕਹਿਣਾ ਹੁੰਨਾ ਪੰਜਾਬੀ ਦੇ ਲਿਖਾਰੀਆਂ ਨੂੰ, ਬੜੀ ਕੌੜੀ ਗੱਲ ਹੈ, ਤੁਹਾਨੂੰ ਮੈਂ ਚਾਰ ਸ਼ਬਦ ਦੱਸ ਦਿੰਦਾ ਵੀ ਪੰਜਾਬੀ ਦਾ ਸ਼ਾਇਰ ਆ, ਕਿੱਤਾ ਰੋਮਾਂਸ ਹੈ, ਭਰਮ ਦਾ ਸ਼ਿਕਾਰ ਆ ਤੇ ਬਰਮ ਦੀ ਤਲਾਸ਼ ਹੈ, ਰਹੱਸਵਾਦ ਚ ਡੁੱਬਿਆ ਯਥਾਰਥ ਦਾ ਭਗੌੜਾ ਹਾਂ, ਯਥਾਰਥ ਦਾ ਭਗੌੜਾ ਹਾਂ, ਪਦਾਰਥ ਤੋਂ ਤਹਿੰਦਾ ਹਾਂ ਤੇ ਦਰਬਾਰ ਦਾ ਕੂਕਰ ਹਾਂ, ਪੰਜਾਬੀ ਦਾ ਸ਼ਾਇਰ ਹਾਂ ਤੇ ਕਿੱਤਾ ਰੋਮਾਂਸ। ਹੁਣ ਇਹਨਾਂ ਲੋਕਾਂ ਤੋਂ ਤੁਸੀਂ ਪੰਜਾਬੀ ਦੀ ਤਰੱਕੀ ਕਿਵੇਂ ਕਰਵਾ ਲਓਗੇ? ਇਹ ਪੰਜਾਬੀ ਸਿਰਫ ਇੱਕ ਸਮਾਗਮ 'ਚ ਬੋਲਦੇ ਆ, ਜਿੱਦੇ ਕੋਈ ਕਿਤਾਬ ਉਹਦਾ ਘੁੰਡ ਚੁਕਾਉਣਾ ਹੋਵੇ, ਉਹਦੇ ਪੰਜ ਸੱਤ ਗਜ਼ਲਾਂ ਰੋਮਾਂਸ ਦੀਆਂ, ਪੰਜ ਸੱਤ ਗੀਤ ਤੇ ਦੋ ਚਾਰ ਮਿਰਜ਼ਾ ਗਾ ਦਿੰਦੇ ਆ, ਕਿਉਂਕਿ ਅਸੀਂ ਮਿਰਜ਼ੇ ਦਾ ਖਹਿੜਾ ਨਹੀਂ ਛੱਡਦੇ, ਉਹ ਗਾ ਦੇਣਗੇ, ਦੋ ਚਾਰ ਕਲੀਆਂ ਲਾ ਦੇਣਗੇ ਤੇ ਪੰਜਾਬੀ ਤਰੱਕੀ ਹੋ ਜਾਂਦੀ ਹੈ। ਤੇ ਕਦੇ ਡੀਸੀ ਦੇ ਦਫ਼ਤਰ ਜਾਓ, ਸੀਪੀ ਦੇ ਦਫ਼ਤਰ ਜਾਓ, ਚੀਫ ਸੈਕਟਰੀ ਦੇ ਦਫ਼ਤਰ ਜਾਓ, ਜੇ ਇੱਕ ਵੀ ਅੱਖਰ ਪੰਜਾਬੀ 'ਚ ਲਿਖਦੇ ਹੋਣ, ਇੱਕ ਵੀ ਪੰਜਾਬੀ ਬੰਦਾ ਜਿਹੜਾ ਅੰਗਰੇਜ਼ੀ ਸਕੂਲਾਂ 'ਚ ਪੜ੍ਹਿਆ, ਭਾਵੇਂ ਪੰਜਾਬੀ ਸਕੂਲਾਂ 'ਚ ਪੜ੍ਹਿਆ, ਉਹਨੇ ਕਦੇ ਅੱਜ ਤੱਕ ਪੰਜਾਬੀ 'ਚ ਦਸਤਖਤ ਨਹੀਂ ਕੀਤੇ, ਸਾਰਾ ਅੰਗਰੇਜ਼ੀ 'ਚ ਦਸਤਖਤ। ਫਿਰ ਇਹ ਤਰੱਕੀ ਕੌਣ ਕਰੂਗਾ? ਲੱਖਾ ਸਿਧਾਣਾ ਦਾ ਇਕੱਲਾ ਨਹੀਂ ਕਰਾ ਸਕਦਾ। ਉਹ 'ਚ ਹੋਰ ਬਹੁਤ ਔਗਣ ਹੋ ਸਕਦੇ ਆ, ਉਹ 'ਚ ਬਹੁਤ ਕਈਆਂ ਗੱਲਾਂ ਦਾ ਉਹਨੂੰ ਨਹੀਂ ਪਤਾ, ਉਹਨੂੰ ਇਹ ਵੀ ਨਹੀਂ ਪਤਾ ਕਿ ਮੈਥੋਂ ਕਿਹੜਾ ਕੰਮ ਕੌਣ ਕਰਾ ਰਿਹਾ। ਇਹ ਵੀ ਹੈ, ਐਨਰਜੀ 'ਚ ਹੈਗੀ, ਪਰ ਜਿਹੜੀਆਂ ਪਿਛਲੇ ਪਾਸੇ ਤਾਕਤਾਂ ਹੁੰਦੀਆਂ ਨਾ, ਕਈ ਵਾਰੀ ਬੰਦੇ ਨੂੰ ਪਤਾ ਨਹੀਂ ਹੁੰਦਾ ਮੈਨੂੰ ਵਰਤ ਕੌਣ ਰਿਹਾ ਹੈ। ਆ ਪਿੱਛੇ ਜਿਹੇ ਨਿੱਕੀ ਜਿਹੀ ਘਟਨਾ ਸੀ, ਰਾਮਪੁਰੇ ਸਕੂਲ ਦੇ ਵਿੱਚ ਵਾਕਿਆ, ਰਾਮਪੁਰੇ ਸਕੂਲ ਮੇਰੇ ਪਿੰਡ ਹੈ।
ਹਾਂਜੀ।
ਪ੍ਰਿੰਸੀਪਲ ਹੈ ਉੱਥੋਂ ਦਾ ਜਾਂ ਹੈੱਡ ਮਾਸਟਰ ਹੈ, ਉਹਨੂੰ ਪੰਜਾਬੀ ਦਾ ਊੜਾ ਨਹੀਂ ਆਉਂਦਾ, ਕਮਾਲ ਨਹੀਂ। ਉਹਨੇ ਪੁੱਛ ਲਿਆ, ਬੜਾ ਭੈੜਾ ਲੱਗਿਆ। ਜਿਹੜਾ ਬੰਦਾ, ਤੁਸੀਂ ਐਂ ਕਰੋ, ਗੁਜਰਾਤ ਚ ਬਿਨਾਂ ਗੁਜਰਾਤੀ ਵਾਲਾ ਬੰਦਾ ਇੱਕ ਬੰਦਾ ਦੱਸ ਦਿਓ, ਮਦਰਾਸ ਚ ਦੱਸ ਦਿਓ, ਕੰਨੜ ਚ ਦੱਸ ਦਿਓ, ਮਹਾਰਾਸ਼ਟਰ ਚ ਦੱਸ ਦਿਓ। ਤੁਸੀਂ ਵਾਲੀ ਗੱਲ ਕੀ ਹੈ, ਤੁਸੀਂ ਹਰਿਆਣਾ ਚ ਦੱਸ ਦਿਓ, ਤੁਹਾਡੇ ਨਾਲ ਦਾ ਹੀ ਆ। ਸੌਖੋ ਤੇ ਹਿਮਾਚਲ ਚ ਦੱਸ ਦਿਓ, ਯੂਪੀ 'ਚ ਦੱਸ ਦਿਓ, ਬੰਗਾਲ 'ਚ ਦੱਸ ਦਿਓ। ਇਹ ਸਿਰਫ ਆਪਣੀ ਹੋ ਸਕਦਾ ਕਿਉਂਕਿ ਆਪਾਂ ਰਾਖੀ ਨਹੀਂ ਕੀਤੀ। ਛਤਰੀਆਂ ਤੇ ਧਰਮ ਛੋੜਿਆ, ਮਲੇਛ ਭਾਖਿਆ ਗਹੀ। ਜਿਹੜਾ ਸਾਡਾ ਧਰਮ ਸੀ ਨਾ, ਧਰਮ ਇਹ ਨਹੀਂ ਵੀ ਅਸੀਂ ਕਿਹੜੇ ਧਰਮ ਨੂੰ ਮੰਨਿਆ, ਤੁਹਾਡਾ ਫਰਜ਼ ਸੀ, ਉਹਦੀ ਰਾਖੀ ਨਹੀਂ ਕੀਤੀ ਤੇ ਬਗਾਨੀਆਂ ਭਾਸ਼ਾਵਾਂ ਬੋਲ ਕੇ ਤੇ ਡੰਗ ਲਾ ਲਿਆ। ਨੀਲ ਕੱਪੜ ਕੇ ਬਸਤਰ ਪਹਿਨੇ, ਤੁਰਕ ਪਠਾਣੀ ਅਮਲ ਕੀਆ, ਟਰਕਿਸ਼ ਵੇ ਆਫ ਲਾਈਫ ਧਾਰਨ ਕਰ ਲਿਆ, ਨੀਲੇ ਰੰਗ ਦੇ ਕੱਪੜੇ ਪਾ ਪਾ ਕੇ। ਅਸੀਂ ਤਾਂ ਕੱਪੜੇ ਬਦਲ ਕੇ ਹੀ ਤੇ ਭਾਸ਼ਾ ਬਦਲ ਕੇ ਤਰੱਕੀਆਂ ਕਰਦੇ ਹਾਂ, ਗੁਲਾਮੀ ਨਾਲ ਸਾਨੂੰ ਕੋਈ ਵਾਸਤਾ ਨਹੀਂ। ਇਹਨਾਂ ਨੂੰ ਜਿਹੜੇ ਆ ਪੈਂਟ ਕੋਟ ਟਾਈ ਐਚਕਨ ਤੇ ਰੇ ਪਜਾਮਾ, ਇਹਨਾਂ ਨੂੰ ਸਵਾਲ ਕਰਿਆ ਕਰੋ ਮਹਾਰਾਜ, ਪਤਾ ਤਾਂ ਲੱਗੇ ਤੁਸੀਂ ਕਿਹੜੇ ਪਾਸੇ ਐਡਵਾਂਸ ਹੋ, ਦਰਬਾਰ ਦੇ ਕੂਕਰ ਹੋ। ਗੁਲਾਮੀ ਨੂੰ ਲੰਮੀ ਕੀਤਾ, ਆਪਦੀਆਂ ਭਾਸ਼ਾਵਾਂ ਦਾ ਸੱਤਿਆਨਾਸ਼ ਕੀਤਾ, ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਤੇ ਨਾਲ ਫਿਰ ਅਯਾਸ਼ੀ ਕੀਤੀ ਆ। ਇਹਨਾਂ ਦਾ ਕਿਰਦਾਰ ਹੈ। ਇਹਨਾਂ ਦੇ ਚਿਹਰੇ ਸ਼ੀਸ਼ਿਆਂ 'ਚ ਵੇਖ ਕੇ ਨਾ ਵੇਖਿਆ ਕਰੋ ਵੀ ਇਹਦੇ ਬੜੇ ਸੋਹਣੇ ਚਿਹਰੇ ਆ। ਇਹਨਾਂ ਚਿਹਰਿਆਂ ਦੇ ਵਿੱਚ ਜਿਹੜੇ ਬੁਝੇ ਹੋਏ ਚਿਰਾਗ ਆ ਨਾ, ਉਹ ਵੇਖੋ ਕਿਵੇਂ ਧੂੰਆਂ ਮਾਰਦਾ ਹੈ। ਭਾਸ਼ਾ ਨੂੰ ਕਿਰਲ ਕਰਨੀ, ਭਾਸ਼ਾ ਇਹਨਾਂ ਨੇ ਸੱਤਿਆਨਾਸ਼ ਕਰਨਾ ਹੀ ਕਰਨਾ ਹੈ। ਕਿਸੇ ਦਫ਼ਤਰ 'ਚ ਵਗ ਜਾਓ, ਕਿਸੇ ਵੀ ਦਫ਼ਤਰ 'ਚ ਇੱਕ ਬੰਦਾ ਵੀ ਪੰਜਾਬੀ 'ਚ ਕੰਮ ਕਰਨ ਨੂੰ ਤਿਆਰ ਨਹੀਂ, ਔਰ ਕੋਈ ਪੰਜਾਬੀ ਦਾ ਲਿਖਾਰੀ ਜਾ ਕੇ ਕਹਿਣ ਨੂੰ ਤਿਆਰ ਨਹੀਂ ਵੀ ਆਹ ਤੂੰ ਕੀ ਕਰਦਾ। ਇਹਦਾ ਵਿਚਾਰਾ ਇੱਕ ਆਰਪੀ ਸਿੰਘ ਹੈ, ਜਿਹਨੂੰ ਰਜਿੰਦਰਪਾਲ ਸਿੰਘ ਕਹਿੰਦੇ ਆ, ਇੱਕ ਮਿੱਤਰ ਸੈਨ ਗੋਇਲ ਨੇ, ਪੁਰਾਣੇ ਡੀਏ ਰਿਟਾਇਰਡ ਨੇ, ਇੱਕ ਹਰਬਖਸ਼ ਸਿੰਘ ਗਰੇਵਾਲ ਹੈ, ਇੱਕ ਸੇਖੋਂ ਹੈ, ਪੰਜ ਸੱਤ ਬੰਦੇ ਵਿਚਾਰੇ ਹੋਰ ਹੋਣਗੇ। ਕੋਈ ਬੋਲਣ ਵਾਲਾ ਹੀ ਨਹੀਂ, ਕੋਈ ਦੱਸਣ ਵਾਲਾ ਹੀ ਨਹੀਂ। ਕਲੱਬਾਂ ਪੱਬਾਂ ਤੇ ਟੱਬਾਂ 'ਚ ਜਾਂਦੇ ਆ, ਮੁਫਤ ਦੀ ਸ਼ਰਾਬ ਪੀਂਦੇ ਆ, ਅੰਗਰੇਜ਼ੀ ਬੋਲਦੇ ਆ, ਉੱਥੇ ਹੀ ਨੱਚਦੇ ਆ, ਦੇਸ਼ ਤਰੱਕੀ ਕਰ ਜਾਂਦਾ ਇੰਨੇ 'ਚ ਹੀ। ਇਹ ਕਹਿੰਦੇ ਤੇ ਤਰੱਕੀ ਕਰ ਗਿਆ, ਲੋੜਾ ਨਹੀਂ, ਕਿਉਂਕਿ ਉਹਨੂੰ ਪਤਾ ਵੀ ਮੈਨੂੰ ਮੁਫਤ ਦੀ ਸ਼ਰਾਬ ਮਿਲ ਗਈ, ਮੁਫਤ ਦੀ ਰੋਟੀ ਮਿਲ ਗਈ, ਸਰ ਸਰ ਕਹਿਤਾ, ਦੇਸ਼ ਤਾਂ ਤਰੱਕੀ ਕਰ ਗਿਆ। ਉਹ ਤਾਂ ਦੇਸ਼ ਤਰੱਕੀ ਕਰ ਗਿਆ ਨਜ਼ਰ ਹੀ ਆਊਗਾ ਨਾ। ਜੇ ਉਹ ਦੇਸ਼ ਦੇ ਵਿੱਚ ਆ ਜੂ, ਉਹਦੇ ਪੈਣਗੇ ਛੱਤਰ ਵੀ ਉਹ ਵੇਲੜਾ ਸਰਕਾਰ ਦੀਆਂ ਤਨਖਾਹਾਂ ਖਾਨਾ, ਕੰਮ ਵੀ ਕੋਈ ਕਰਦਾ ਹੈ? ਘਰੋਂ ਦਫ਼ਤਰ, ਦਫ਼ਤਰ ਚੋਂ ਕਲੱਬ, ਤਿੰਨ ਥਾਂ ਹੈ ਨਾ।